ਹਰ ਤੀਜਾ ਟਟਪੂੰਜੀਆ ਉੱਠ ਕੇ ਸਵਾਲ ਕਰਦਾ, ਹਰ ਬੰਦੇ ਨੂੰ Babbu Maan ਯਾਦ ਆਉਂਦਾ। 10 ਸਾਲ ਹੋ ਗਏ ਮੈਂ ਚੁੱਪ ਐ। ਸੋ ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਦੋਂ ਬੋਲਣ ਲੱਗੇ ਰੋਕਣਾ ਹੈ ਨਹੀਂ ਮੈਂ ਫਿਰ। ਨੈਟ ਦੇਖੋਗੇ ਫਿਰ ਨੈਟ ਵਰਗੀਆਂ ਗੱਲਾਂ ਕਰੋਗੇ। ਨੈਟ ਤੇ 90% ਚਵਲਾਂ ਹੁੰਦੀਆਂ, ਸਿਰੇ ਦੀਆਂ ਚਵਲਾਂ, ਔਰ ਹਰ ਬੰਦਾ ਸਵਾਲ ਕਰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਵੀ ਜਵਾਬ ਉਹੀ ਦੇ ਸਕਦਾ ਜਿਹੜਾ ਸਮਰੱਥ ਹੈ। ਜਿੰਨਾ ਵਕਤ ਸਮਾਜਿਕ ਮੀਡੀਆ ਤੇ ਲਾਉਂਦੇ ਆ ਨਾ, ਓਨਾ ਕਿਤਾਬਾਂ ਤੇ ਲਾਓ। ਜਿੰਨਾ ਵਕਤ ਸਮਾਜਿਕ ਮੀਡੀਆ ਤੇ ਲਾਉਂਦੇ ਆ ਨਾ, ਓਨਾ ਕਿਤਾਬਾਂ ਤੇ ਲਾਓ। ਜ਼ਿੰਦਗੀ 'ਚ ਅੱਗੇ ਬਹੁਤ ਲੋੜ ਪੈਣੀ ਹੈ ਗੱਲਾਂ ਦੀ, ਗੱਲਾਂ ਉਹਦੇ ਕੋਲ ਆ ਜਿਹਦੇ ਕੋਲ ਕਿਤਾਬਾਂ ਹੈ। ਨੈਟ ਦੇਖੋਗੇ ਫਿਰ ਨੈਟ ਵਰਗੀਆਂ ਗੱਲਾਂ ਕਰੋਗੇ। ਨੈਟ ਤੇ 90% ਚਵਲਾਂ ਹੁੰਦੀਆਂ, ਸਿਰੇ ਦੀਆਂ ਚਵਲਾਂ, ਚਵਲਾਂ, ਔਰ ਹਰ ਬੰਦਾ ਸਵਾਲ ਕਰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਵੀ ਜਵਾਬ ਉਹੀ ਦੇ ਸਕਦਾ ਜਿਹੜਾ ਸਮਰੱਥ ਹੈ, ਜਾਂ ਸਵਾਲ ਉਹੀ ਕਰ ਸਕਦਾ ਜਿਹੜਾ ਸਮਰੱਥ ਹੈ। ਐਵੇਂ ਹਰ ਤੀਜਾ ਟਟਪੂੰਜੀਆ ਉੱਠ ਕੇ ਸਵਾਲ ਕਰਦਾ, ਹਰ ਬੰਦੇ ਨੂੰ Babbu Maan ਯਾਦ ਆਉਂਦਾ। 10 ਸਾਲ ਹੋ ਗਏ ਮੈਂ ਚੁੱਪ ਐ। ਸੋ ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਦੋਂ ਬੋਲਣ ਲੱਗੇ ਰੋਕਣਾ ਹੈ ਨਹੀਂ ਮੈਂ ਫਿਰ। 1 2 1 ਚੱਕ। ਜਿੰਨਾ ਵਕਤ ਸਮਾਜਿਕ ਮੀਡੀਆ ਤੇ ਲਾਉਂਦੇ ਆ ਨਾ, ਓਨਾ ਕਿਤਾਬਾਂ ਤੇ ਲਾਓ। ਜ਼ਿੰਦਗੀ 'ਚ ਅੱਗੇ ਬਹੁਤ ਲੋੜ ਪੈਣੀ ਹੈ ਗੱਲਾਂ ਦੀ, ਗੱਲਾਂ ਉਹਦੇ ਕੋਲ ਆ ਜਿਹਦੇ ਕੋਲ ਕਿਤਾਬਾਂ ਹੈ। ਨੈਟ ਦੇਖੋਗੇ ਫਿਰ ਨੈਟ ਵਰਗੀਆਂ ਗੱਲਾਂ ਕਰੋਗੇ। ਨੈਟ ਤੇ 90% ਚਵਲਾਂ ਹੁੰਦੀਆਂ, ਸਿਰੇ ਦੀਆਂ ਚਵਲਾਂ, ਚਵਲਾਂ, ਔਰ ਹਰ ਬੰਦਾ ਸਵਾਲ ਕਰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਵੀ ਜਵਾਬ ਉਹੀ ਦੇ ਸਕਦਾ ਜਿਹੜਾ ਸਮਰੱਥ ਹੈ, ਜਾਂ ਸਵਾਲ ਉਹੀ ਕਰ ਸਕਦਾ ਜਿਹੜਾ ਸਮਰੱਥ ਹੈ। ਐਵੇਂ ਹਰ ਤੀਜਾ ਟਟਪੂੰਜੀਆ ਉੱਠ ਕੇ ਸਵਾਲ ਕਰਦਾ, ਹਰ ਬੰਦੇ ਨੂੰ Babbu Maan ਯਾਦ ਆਉਂਦਾ। 10 ਸਾਲ ਹੋ ਗਏ ਮੈਂ ਚੁੱਪ ਐ। ਸੋ ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਦੋਂ ਬੋਲਣ ਲੱਗੇ ਰੋਕਣਾ ਹੈ ਨਹੀਂ ਮੈਂ ਫਿਰ। 1 2 1 ਚੱਕ। ਜਿੰਨਾ ਵਕਤ ਸਮਾਜਿਕ ਮੀਡੀਆ ਤੇ ਲਾਉਂਦੇ ਆ ਨਾ, ਓਨਾ ਕਿਤਾਬਾਂ ਤੇ ਲਾਓ। ਜ਼ਿੰਦਗੀ 'ਚ ਅੱਗੇ ਬਹੁਤ ਲੋੜ ਪੈਣੀ ਹੈ ਗੱਲਾਂ ਦੀ, ਗੱਲਾਂ ਉਹਦੇ ਕੋਲ ਆ ਜਿਹਦੇ ਕੋਲ ਕਿਤਾਬਾਂ ਹੈ। ਨੈਟ ਦੇਖੋਗੇ ਫਿਰ ਨੈਟ ਵਰਗੀਆਂ ਗੱਲਾਂ ਕਰੋਗੇ। ਨੈਟ ਤੇ 90% ਚਵਲਾਂ ਹੁੰਦੀਆਂ, ਸਿਰੇ ਦੀਆਂ ਚਵਲਾਂ, ਚਵਲਾਂ, ਔਰ ਹਰ ਬੰਦਾ ਸਵਾਲ ਕਰਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਵੀ ਜਵਾਬ ਉਹੀ ਦੇ ਸਕਦਾ ਜਿਹੜਾ ਸਮਰੱਥ ਹੈ, ਜਾਂ ਸਵਾਲ ਉਹੀ ਕਰ ਸਕਦਾ ਜਿਹੜਾ ਸਮਰੱਥ ਹੈ। ਐਵੇਂ ਹਰ ਤੀਜਾ ਟਟਪੂੰਜੀਆ ਉੱਠ ਕੇ ਸਵਾਲ ਕਰਦਾ, ਹਰ ਬੰਦੇ ਨੂੰ Babbu Maan ਯਾਦ ਆਉਂਦਾ। 10 ਸਾਲ ਹੋ ਗਏ ਮੈਂ ਚੁੱਪ ਐ। ਸੋ ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਦੋਂ ਬੋਲਣ ਲੱਗੇ ਰੋਕਣਾ ਹੈ ਨਹੀਂ ਮੈਂ ਫਿਰ। 1 2 1 ਚੱਕ।